ਵਿਖਾ ਦਿੰਦੇ ਤੈਨੂੰ, ਪਰ ਕੈਂਠਾ ਤਾਂ ਵਿਖਾ ਪਹਿਲਾਂ। ਕੈਂਠਾ ਬਹੁਤ ਤਗੜਾ ਪਾਈ ਫਿਰਦਾ ਹੈ। ਉਹੀ ਗੱਲ ਤੇ ਚਾਹ ਕਰਕੇ।
ਆਏ ਓਏ, ਕੁੜਤਿਆਂ ਨੇ ਤੇ ਜਾਨ ਹੀ ਕੱਢ ਲਈ। ਆਏ ਓਏ, ਉਹ ਆ ਜੀ ਵਾਹ, ਛਾ ਕੇ ਤੁਸੀਂ।
ਏ ਇੱਥੇ ਰੱਖ।
ਆਹ ਤੁਹਾਨੂੰ ਪਤਾ ਹੀ ਕੌਣ ਆ, ਇਹ ਸਾਡਾ ਭਰਾ ਮੌਲਿਕ।
ਦੱਸਣਾ ਪੈਣਾ।
ਹਾਂਜੀ
ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਵਿਖਾ ਦਿੰਦੇ ਤੈਨੂੰ, ਪਰ ਕੈਂਠਾ ਤਾਂ ਵਿਖਾ ਪਹਿਲਾਂ। ਕੈਂਠਾ ਬਹੁਤ ਤਗੜਾ ਪਾਈ ਫਿਰਦਾ ਹੈ। ਉਹੀ ਗੱਲ ਤੇ ਚਾਹ ਕਰਕੇ। ਆਹੋ, ਅੱਜ ਸਿਰਾ ਕਰਾਉਂਦੇ ਨਹੀਂ ਹਟਦੇ ਨਹੀਂ ਹੱਥ ਕਰਾਉਣਾ ਤੁਸੀਂ ਹੈ। ਬਾਕੀ ਬਈ, ਬਾਕੀ ਕਾਕੇ ਦੀ ਮੈਂ ਆਈਡੀ ਪਾਈ ਆ, ਫੋਲੋ ਜ਼ਰੂਰ ਕਰ ਲਿਓ ਵੀਰ ਕਾਕੇ ਨੂੰ। ਜੈਕਟ ਨਾਲ।
ਆਏ ਓਏ, ਕੁੜਤਿਆਂ ਨੇ ਤੇ ਜਾਨ ਹੀ ਕੱਢ ਲਈ। ਆਏ ਓਏ, ਉਹ ਆ ਜੀ ਵਾਹ, ਛਾ ਕੇ ਤੁਸੀਂ।
ਨਹੀਂ ਤੇ ਕੱਪੜੇ ਨਹੀਂ ਪਾਉਣੇ ਉਹਨੇ। ਲੈ ਚੜਾਈ ਆ, ਲੈ ਮਨ ਫਿਰ ਥੱਲੇ ਪਾਇਆ ਗਿਆ ਨਾ ਥੱਲੇ ਗੱਲ ਆਹ ਚੀਜ਼ ਸੋਹਣੀ ਲੱਗੀ, ਉੱਪਰ ਮੈਨੂੰ ਸੋਹਣਾ ਲੱਗਾ। ਨਹੀਂ ਅੱਜ ਨਹੀਂ ਬਣ ਗਈ ਗੱਲ ਯਾਰ। ਬਾਕੀ ਤੁਸੀਂ ਕਮੈਂਟ ਕਰ ਦਿਓ ਗੱਲ ਬਣੀ ਜਾਂ ਨਹੀਂ ਬਣੀ। ਆਪਣੇ ਵੱਲੋਂ ਗੱਲ ਬਣ ਗਈ ਅੱਜ, ਡਨ ਆ, ਹੁਣ ਨਹੀਂ ਕਹਿਣਾ ਕਿਸੇ ਨੇ। ਠੀਕ ਆ ਹਰਮਨ, ਅੱਜ ਕਿਸੇ ਸਕੂਲ ਵਾਲੀ ਕੋਈ ਡਰੈਸ ਨਹੀਂ ਗੀ, ਅੱਜ ਸੋਹਣੀ ਆ ਜਮਾਂ, ਬਹੁਤ ਸੋਹਣਾ ਲੱਗਦਾ ਵਾ ਅੱਜ ਭਰਾ ਮੇਰਾ harman khosa ਜੀ। ਕਿਸੇ ਨੇ ਕੋਈ ਨਹੀਂ ਕਹਿਣਾ ਸਕੂਲ ਵਾਲੀ ਉਹ ਆ ਜਾਵਾਂ, ਕਿਉਂਕਿ ਅੱਜ ਹੈ ਹੀ ਨਹੀਂ ਗੀ, ਅੱਜ ਹੈ ਨਹੀਂ ਗੀ। ਠੀਕ ਆ, ਕੈਂਠੇ ਵਾਲਿਆ ਗੱਭਰੂ ਮਾਰ ਮੁੰਡਿਆ ਲਸ਼ਕਾਰਾ।
ਇਹ ਬੜਾ ਭੈੜਾ ਹੀ ਬੇਇੱਜ਼ਤੀ ਬੂਜ਼ਤੀ ਕਰਕੇ ਨਾ ਨਾਲੇ ਸਾਰਾ ਸਾਰਾ ਕੋ ਵਿੱਚ ਕਰ।
ਨਹੀਂ ਨਹੀਂ, ਭਰਾਵਾਂ ਨਾਲ ਪਿਆਰ ਹੁੰਦਾ ਏ, ਤੈਨੂੰ ਪਤਾ ਤੇਰੇ ਨਾਲ ਪਿਆਰ ਆ।
ਨਹੀਂ, ਇਹਦੇ ਨਾਲ ਮੈਂ ਇੱਕ ਚੀਜ਼ ਕੀਤੀ, ਉਹਦੇ ਕਰਕੇ ਨਾ ਮੈਂ ਇਹਨੂੰ ਕੁਛ ਕਹਿੰਦਾ
ਹਾਂ, ਉਹ ਗੱਲ ਵੱਖਰੀ। ਤੂੰ ਚੱਲ ਭਾਈ, ਅੱਜ ਵੀ ਸਕੂਲ ਵਾਲੀ ਆ।
ਸਾਰੇ ਆ ਵੀਡੀਓ ਕਰ।
ਠੀਕ ਆ ਤੇ
ਨਹੀਂ, ਜ਼ਿਆਦਾ ਨਹੀਂ ਖਾ ਲਿਆਗਾ, ਇਹ ਤਾਂ ਵੈਸੇ ਨਾ ਨਜ਼ਰ ਲੱਗ ਗਈ ਇਹਨੂੰ। ਅੱਜ ਸੋਹਣਾ ਬੜਾ ਲੱਗਦਾ ਪਿਆ ਨਾ।
ਇਹ ਤਾਂ ਵਿਚਾਰਾ ਡਾਇਟ ਤੇ ਆ।
ਨਾ ਨਾ ਨਾ,
ਝੋਟਿਆਂ ਨੂੰ ਫੜ ਕੇ ਲੰਮੇ ਵਾਲੇ ਟੀਕਾ ਪਾਇਆ।
ਉਹ ਡਾਇਟ ਤੇ ਆ ਵਿਚਾਰਾ, ਇਹ ਤਾਂ ਖਾਂਦਾ ਹੀ ਨਹੀਂ।
ਸਭ ਸਹੇਲੀਆਂ ਤੂੜੀ ਵਿੱਚ ਨਿੱਤ ਪਾਉਂਦੀਆਂ ਨੇ ਨਵਾਂ ਸੂਟ ਦੇਖ ਕਾਲਜਾਂ ਧੁਖਦਾ ਇੱਕ ਲੈ ਦੇ।
ਤੁਹਾਡਾ ਭਲਾ ਜੀ।
ਸ਼ਾਟ ਲਾ ਓਏ।
ਉਹ ਅੰਡਰਟੇਕਰ ਓਏ।
ਸਾਰੇ ਲਾਵੇ।
ਹੋਰ ਲਿਆ ਹਾਈਡਰੋਜਨ ਪਾ ਓਏ।
ਬਹੁਤ ਘੈਂਟ ਚੀਜ਼ ਯਾਰ, ਬਹੁਤ ਸਿਰਾ ਮੋਟੇ ਐਂਡ।
ਭਰਜਾਈਆਂ ਜਿਹੜੀਆਂ ਹਲੇ ਤੱਕ ਨਹੀਂ ਆਈਆਂ, ਥੋੜੀਆਂ ਜਿਹੀ ਦਿਖੀ ਜਾਂਦੀਆਂ ਉਰੇ। ਸਾਰੇ ਹੀ ਆ ਜਾਓ ਜੀ, ਕਿਉਂਕਿ ਜਾਗੋ ਮਾਮੀ ਜੀ ਨੇ ਚੱਕਣੀ ਆ ਤੇ ਮੰਮੀ ਨੇ ਚਕਵਾਣੀ ਹੈ ਜੀ। ਵੀਰੇ ਵੀ ਆ ਜਾਣ, ਭੈਣਾਂ ਵੀ ਆ ਜਾਣ ਜੀ।
ਗੋਡੇ ਗੋਡੇ ਚੰਨ ਕੇ ਗੋਡੇ ਗੋਡੇ। ਏ ਇੱਥੇ ਰੱਖ।
ਸੋਨੇ ਦੇ ਖਜ਼ਾਨੇ ਵਿੱਚ
ਦੀਵੇ ਥੱਲੇ ਆ ਜਾਣ ਕਿਤੇ।
ਗੁਰਸ਼ਰਨ ਵੀਰੇ ਦੀ ਪਾਉਣੀ ਆ। ਉਹ ਤੈਨੂੰ ਰੱਖ ਲਵਾਂ ਸੋਨੇ ਦੇ ਖਜ਼ਾਨੇ ਵਿੱਚ ਵੇ।
ਕੌਣ ਆ ਗਿਆ? ਕਹਿੰਦੇ ਭਰਾ ਆ ਗਿਆ ਭਿੰਦਾ, ਤੇ ਇੱਧਰ ਕਹਿੰਦੇ ਵੀਜ਼ਿਆਂ ਦਾ ਸਟਾਰ ਮੌਲਕ ਵੀਰ ਜੀ, ਵੀਜ਼ਾ ਗੇਟਵੇ। ਮੁਬਾਰਕਾਂ ਵੱਡੇ ਭਰਾ ਨੂੰ ਯਾਰ, ਵੱਡਿਆਂ ਭਰਾਵਾਂ ਦੇ ਨਾਲ ਯਾਰ, ਸਹਿਯੋਗ ਦੇ ਨਾਲ ਹੀ ਹੁੰਦਾ ਸਾਰਾ ਕੁਝ ਹੁੰਦਾ। ਬਸ ਸਾਰੇ ਵਧੀਆ ਭਾ, ਤੂੰ ਸੁਣਾ ਕੀ ਹਾਲ ਚਾਲ ਆ? ਬਹੁਤ ਵਧੀਆ, ਬਹੁਤ ਵਧੀਆ, ਮੁਬਾਰਕਾਂ। ਹੋਰ ਸ਼ਾਹ ਜੀ ਕੀ ਹਾਲ ਚਾਲ ਜੇ?
ਆ ਭਾ ਬਾਕਸਰ ਆ ਉਹ ਡੀਜੇ।
ਝੋਟਾ ਭਰਾ।
ਆ ਸਨੋਵਰ ਦਾ ਆ ਤੁਹਾਨੂੰ ਪਤਾ ਹੀ ਹੈ ਕੌਣ ਆ। ਇਹ ਸਾਡਾ ਭਰਾ ਮੌਲਿਕ ਚੀਮਾ, ਦੀਪਕ ਹੋਣੀ ਪਹੁੰਚੇ ਨਾਲ, ਸਨੋਵਰ ਬਾਲ ਜੀ ਬੈਠੇ ਨੇ। ਬਹੁਤ ਹੀ ਟਾਈਮ ਕੱਢਿਆ, ਧੰਨਵਾਦ ਤੁਹਾਡਾ ਵੀ ਬਹੁਤ ਧੰਨਵਾਦ। ਵਧੀਆ ਇੰਜੋਏ ਕਰ ਰਹੇ ਜੀ।
ਕੀ ਹੋਇਆ? ਕਿਵੇਂ? ਝੋਟਾ ਭਰਾ ਮੇਰਾ। ਸ਼ੁਗਰ ਦਲੇਰ ਲੈਂਬਰ ਸੈਨ ਬਰੀਨ ਕਹਤਾ ਨਹੀਂ ਦਲੇਰ ਮੈਂ ਦੀ ਅੱਜ।
ਦਲੇਰ ਮਹਿੰਦੀ ਕਿਹੜਾ ਮਾੜਾ ਯਾਰ। ਓਵਰ ਕਿੱਦਾਂ ਲੱਗ ਰਿਹਾ?
ਹਾਂ, ਕੈ ਝੋਟਾ ਭਰਾ ਆ
ਦੱਸਣਾ ਪੈਣਾ।
ਝੋਟਾ ਤੂੰ ਬੈਠ ਕੇ ਲੱਗਦਾ।
ਆ ਵੀਰੇ ਹੁਣ ਤਾਂ ਸੀਪ ਲੱਗ ਗਈ।
ਕੱਲਾ ਗੁੱਲਾ ਰੱਖੀ ਦਾ ਕਰਾ ਕੇ ਪਤਲੋ, ਕਦੋਂ ਫੋਨ ਲਾਏ ਪੈਗ ਲਾ ਕੇ ਪਤਲੋ। ਕੱਲਾ ਗੁੱਲਾ ਰੱਖੀ ਦਾ ਕਰਾ ਕੇ ਪਤਲੋ, ਕੱਲਾ ਗੁੱਲਾ ਰੱਖੀ ਦਾ ਕਰਾ ਕੇ ਪਤਲੋ।
ਇਹ ਬੰਦਿਆਂ ਚ ਖੇਡੇ ਹੋਏ ਆ ਬੋਰ ਦੱਸਦੀ ਦਾ ਅਸੀਂ ਵੀ ਖੜਾਕਾ ਸੁਣ ਕੇ, ਬੋਰ ਦੱਸਦੀ ਦਾ ਅਸੀਂ ਵੀ ਖੜਾਕਾ ਸੁਣ ਕੇ, ਦੱਸਦੀ ਦਾ ਅਸੀਂ ਵੀ ਖੜਾਕਾ ਸੁਣ ਕੇ। ਹੁਣ ਜੇ ਹੋਏ ਆ ਆਹੀ ਕੰਮ ਛੱਡ ਕੇ, ਆਪਾਂ ਬੰਦੇ ਨਹੀਂ ਛੱਡੀ ਦੇ ਐਵੇਂ ਕੰਮ ਕੱਢ ਕੇ। ਨੀ ਤੂੰ ਕਿਹਨਾਂ ਨਾਲ ਫਿਰਦੀ ਰਿਲੇਟ ਕਰਦੀ, ਮੇਰਾ ਦਾਦਾ ਵੱਢ ਦਿੰਦਾ ਸੀ ਡਰਮ ਕੱਢ ਕੇ। ਯਾਰ ਮਿਲਦੇ ਜਦੋਂ ਵੀ ਅਸੀਂ ਚਾਅ ਕਰਦੇ, ਚੱਕੀ ਫਿਰਦੇ ਹੱਥਾਂ ਤੇ ਅਸੀਂ ਸ਼ਾਂ ਕਰਦੇ। ਦੋਗਲੇ ਜੇ ਬੰਦੇ ਨਾ ਪਸੰਦ ਗੋਰੀ ਕੱਢ ਕੇ। ਯਾਰ ਮਿਲਦੇ ਜਦੋਂ ਵੀ ਅਸੀਂ ਚਾਅ ਕਰਦੇ, ਚੱਕੀ ਫਿਰਦੇ ਹੱਥਾਂ ਤੇ ਅਸੀਂ ਸ਼ਾਂ ਕਰਦੇ। ਦੋਗਲੇ ਜੇ ਬੰਦੇ ਨਾ ਪਸੰਦ ਗੋਰੀ, ਗੁੱਸਾ ਥੋੜਾ ਯਾਰ ਅਸੀਂ ਤਾਂ ਕਰਦੇ। ਨਾਮ ਰੱਬ ਦਾ ਵੀ ਕੱਲੇ ਬਹਿ ਕੇ ਜੱਪ ਲਾਵੇ। ਕੁੱਤੀ ਪਾਉਣ ਨੂੰ ਕੱਲਾ ਕੱਲਾ ਜੱਟ ਦਾ ਰਿਕਾਰਡ।
ਦੀ ਵੈਸੀ ਕੰਮ ਕੱਢ ਕੇ ਨੀ ਤੂੰ ਕਿਹਨਾਂ ਨਾਲ ਫਿਰਦੀ ਰਿਲੇਟ ਕਰਦੀ, ਮੇਰਾ ਦਾਦਾ ਵੰਡ ਦਿੰਦਾ ਸੀ ਡਰਮ ਕੱਢ ਕੇ। ਯਾਰ ਮਿਲਦੇ ਜਦੋਂ ਵੀ ਅਸੀਂ ਚਾਅ ਕਰਦੇ, ਚੱਕੀ ਫਿਰਦੇ ਹੱਥਾਂ ਦੇ ਹੱਥੀ ਛਾਂ ਕਰਦੇ। ਦੋਗਲੇ ਜੇ ਕਹਿੰਦੇ ਨਾ ਪਸੰਦ ਗੋਰੀਏ, ਗੁੱਸਾ ਥੋੜਾ ਯਾਰ ਖਾਨੀ ਅਸੀਂ।
ਹੋ ਤੂੰ ਕਿਉਂ ਘਬਰਾਉਂਦੀ ਅੜੀਏ ਨੀ, ਹੋ ਜੱਟ ਫੋਕੇ ਫੈਂਟੀ ਨਾ ਮਾਰੇ। ਹੋ ਬੜੀ ਵੱਡੀ ਐ
ਟਾਣੀ
ਜੱਟਾਂ ਦੀ। ਓ ਨੀ ਮੈਂ ਦਿਨੇ ਦਿਖਾ ਦੂੰਗਾ ਤਾਰੇ, ਓ ਮੈਨੂੰ ਮਾਣ ਬੜਾ ਹਾਏ ਬਲ ਹੋਣਾ ਤੇ, ਹਾਏ ਮੈਨੂੰ ਮਾਣ ਬੜਾ ਸੰਧੂ ਹੋਣਾ ਤੇ, ਓ ਮੈਨੂੰ ਮਾਣ ਬੜਾ ਸਿਮਰ ਬਾਈ ਹੋਣਾ।
ਬੰਦਾ ਰਹਿ ਨਾ ਜਾਵੇ, ਫੈਰ ਚੱਲ ਜਾਣੇ ਇੱਥੇ।
ਜਿਹੜੇ ਮੋਢਾ ਜੋੜ ਕੇ
ਫਿਰ ਫੈਰ ਚੱਲ ਜਾਣ।
ਉਹ ਫੱਟੇ ਚੱਕ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਫੱਟੇ ਚੱਕ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਉਹ ਪੀਤੀ ਖਾਧੀ ਵਿੱਚ ਕਦੇ ਜੇ ਮਾਰਦੀ ਏ ਲਲਕਾਰਾ, ਉਹ ਝੂਣੀ ਕਰਦਾ ਕੋਈ ਵੀ ਜਿੰਦੇ ਲਾ ਲੈਂਦਾ ਪਿੰਡ ਸਾਰਾ। ਉਹ ਸਿਰ ਧਰਤੀ ਬਾਜੀ ਲਾ ਦਾ ਤੇਰੇ ਪਿੱਛੇ ਬਣ ਗਏ ਦੋ ਧੜੇ। ਫੱਟੇ ਚੱਕ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ।
ਕੀ ਬਾਤ ਬਈ।
ਓਕੇ।
ਨਹੀਂ, ਓਕੇ ਨਹੀਂ ਹੋਗਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਆ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।